ਨਵੇਂ ਸਾਲ ਦੇ ਪਹਿਲੇ ਦਿਨ ਹੀ ਇੱਕ ਦਰਦਨਾਕ ਐਕਸੀਡੈਂਟ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਹ ਐਕਸੀਡੈਂਟ ਸ੍ਰੀ ਅਨੰਦਪੁਰ ਸਾਹਿਬ ਨੰਗਲ ਮੇਨ ਰੋਡ ਪਿੰਡ ਜਾਦਲਾ ਦੇ ਕੋਲ ਹੋਇਆ, ਜਿੱਥੇ ਇੱਕ ਟੈਂਕਰ ਅਤੇ ਵੱਡਾ ਟਰਾਲਾ ਆਪਸ ਵਿੱਚ ਟਕਰਾਉਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਦੇ ਵਿੱਚ ਦੋ ਵਿਅਕਤੀਆਂ ਦੇ ਗੰਭੀਰ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਅਤੇ ਇਹਨਾਂ ਵਿੱਚੋਂ ਇੱਕ ਵਿਅਕਤੀ ਨੂੰ ਚੰਡੀਗੜ੍ਹ ਬੱਤੀ ਹਸਪਤਾਲ ਵਿਖੇ ਰੈਫਰ ਕੀਤਾ ਗਿਆ, ਜਦੋਂ ਕਿ ਦੂਸਰਾ ਜ਼ਖਮੀ ਸਿਵਲ ਹਸਪਤਾਲ ਨੰਗਲ ਵਿਖੇ ਜੇਰੇ ਇਲਾਜ ਹੈ। ਇਸ ਦੇ ਬਾਰੇ ਜਾਣਕਾਰੀ ਦਿੰਦਿਆਂ ਟੈਂਕਰ ਚਾਲਕ ਨੇ ਦੱਸਿਆ ਕਿ ਉਹ ਰਾਤ ਇੱਕ ਵਜੇ ਦੇ ਕਰੀਬ ਲੁਧਿਆਣਾ ਤੋਂ ਨੰਗਲ ਵੱਲ ਨੂੰ ਆ ਰਿਹਾ ਸੀ ਤਾਂ ਸਾਹਮਣੇ ਤੋਂ ਆ ਰਿਹਾ ਇੱਕ ਓਵਰਲੋਡ ਵੱਡੇ ਟਰਾਲੇ ਨੇ ਉਸ ਨੂੰ ਟੱਕਰ ਮਾਰ ਦਿੱਤੀ। ਇਸ ਦੌਰਾਨ ਉਸ ਨੇ ਬਚਾਓ ਦੀ ਬਹੁਤ ਕੋਸ਼ਿਸ਼ ਕੀਤੀ ਪਰ ਉਹ ਨਾਕਾਮਯਾਬ ਹੋਇਆ।
ਉਹ ਕਿੱਥੋਂ ਆ ਰਹੀ ਸੀ ਗੱਡੀ?
ਰਾਤ ਦੀ ਗੱਲ ਇਹ ਸੀ ਕਿ ਜਿਸ ਸਮੇਂ ਹਾਦਸਾ ਹੋਇਆ ਟੈਂਕਰ ਖਾਲੀ ਸੀ। ਪੂਰੀ ਜਾਣਕਾਰੀ ਦੇ ਲਈ ਦੇਖੋ ROJANA SHRI ANANDPUR SAHIB ਦੇ ਲਈ ਅਮਰੀਕ ਸਿੰਘ ਭੰਮੀ ਦੀ ਇਹ ਰਿਪੋਰਟ।
ਕੀ ਨਾਮ ਹੈ?
ਕੇਤਨ ਜੀ।
ਕਿਹਦੇ ਕਿਵੇਂ ਹਾਦਸਾ ਹੋਇਆ, ਕਿੱਥੋਂ ਆ ਰਹੇ ਸੀਗੇ, ਕਿੱਥੇ ਹਾਦਸਾ ਹੋਇਆ, ਡਿਟੇਲ ਚ ਦੱਸ ਦਿਓ ਮਾੜਾ ਜਿਹਾ।
ਭਾਜੀ, ਮੈਂ ਆ ਰਿਹਾ ਤਾ ਆਨੰਦਪੁਰ ਵਾਲੀ ਸਾਈਡ ਤੋਂ ਜੀ, ਤੇ ਮੈਂ ਜਾ ਰਿਹਾ ਤਾ ਆਪਣਾ ਦੜੋਲੀ ਰੇਲਵੇ ਪੁਲ ਕ੍ਰੋਸ ਕੀਤਾ ਤਾ ਜੀ, ਆਹ ਟਰਾਲਾ ਵਾਲਾ ਰੋਂਗ ਸਾਈਡ ਨੂੰ ਆ ਗਿਆ ਤਾ ਜੀ, ਤੇ ਇਹਨੂੰ ਬਚਾਉਂਦੇ ਬਚਾਉਂਦੇ ਚੱਕਰਾਂ 'ਚ ਜੀ ਗੱਡੀ ਰੋ ਸਾਰੀ ਕੱਚੇ ਨੂੰ ਲਾਤੀ ਜੀ, ਤੇ ਇਹਨੇ ਫੇਰ ਵੀ ਵਿੱਚ ਆ ਕੇ ਵੱਜੀ ਗਿਆ ਜੀ। ਮੇਰੇ ਨਾਲ ਇੱਕ ਬੰਦਾ ਵੀ ਅੱਖ ਦੇ ਲੱਗ ਗਈ ਸੱਟ, ਤੇ ਉਹਦੀ ਅੱਖ ਦਾ ਹੁਣ ਸਰਜਰੀ ਸਰਜਰੀ ਹੋਣੀ ਜੀ, ਤੇ ਉਹ ਬੱਤੀ 'ਚ ਹੈ ਜੀ।
ਉਹ ਕਿੱਥੇ ਬੰਦਾ? ਚੰਡੀਗੜ੍ਹ?
ਹਾਂਜੀ, ਤੇ ਟਰਾਲਾ ਬੜੀ ਤੇਜ਼ ਤਾ ਜੀ, ਸਪੀਡ 'ਚ ਤਾ ਵੈਸੇ, ਤੇ ਓਵਰਲੋਡ ਇੱਕ ਭਰਿਆ ਹੋਇਆ ਤੇ ਸੰਭਲਿਆ ਨਹੀਂ ਜੀ।
ਕਿਆ ਲੋਡ ਇਹਦੇ ਵਿੱਚ?
ਇਹ 'ਚ ਬਜਰੀ ਹੈ ਜੀ ਲੋਡ ਕੀਤੀ ਵੀ।
ਇਹਦੇ ਬ੍ਰੇਕ ਵਗੈਰਾ ਨਹੀਂ ਲੱਗੀ, ਉਹਨੇ ਵਿੱਚ ਮਾਰਿਆ
ਇਹ ਤੇ ਬ੍ਰੇਕ ਨਹੀਂ ਲੱਗੀ, ਪੂਰੀ ਸ਼ੋਈ ਮੇਰੇ ਵੱਲ ਰੋਂਗ ਸਾਈਡ ਨੂੰ ਹੀ ਆ ਗਿਆ ਟੋਟਲੀ।
ਇਹ ਇਹ ਕੋਈ ਬੰਦਾ ਕਿੱਥੇ ਹੈ ਟਰਾਲੇ ਵਾਲਾ?
ਹੁਣ ਇਹ ਤਾਂ ਜਿਹੜਾ ਜੀ ਡਰਾਈਵਰ ਤਾਂ ਜੀ ਉਹਦੇ ਘਰ ਤੇ ਆ ਕੇ ਉਹਨੂੰ ਲੈ ਗਏ ਜੀ, ਟ੍ਰੀਟਮੈਂਟ ਦਵਾਉਣਾ ਕਹਿੰਦੇ ਉਹਨੂੰ, ਤੇ ਹੁਣ ਮਾਲਕ ਆ ਰਹੇ ਤੇ ਬਾਕੀ ਗੱਲ ਹੁਣ ਮਾਲਕ ਨਾਲ ਹੀ ਹੋਣੀ ਜੀ।
ਕਿੰਨੇ ਵਜੇ ਹਾਦਸਾ ਹੋਇਆ?
ਇਹ ਰਾਤੀ ਇੱਕ ਜਾਂ ਇੱਕ ਦਸ ਦੇ ਵਿੱਚ ਹੋਇਆ ਜੀ ਹਾਦਸਾ।